ਮਾਤਾ ਵਿਚਾਰੀ ਅਥਰੂ ਕੱਢ ਕੱਢ ਰੋਣ ਡਈ ਆ, ਕਿਉਂ ਤੰਗ ਕਰਨ ਦੇ ਦੋਵੇਂ ਜਣੇ ਤੁਸੀਂ ਉਹਨੂੰ?
ਭਾਈ ਆਪਾਂ ਕੋਈ ਤੰਗ ਕਰਨਾ ਵਾ? ਹੁਣ ਇਹ ਕਹਿੰਦੇ ਆ ਸਭ ਕੁਝ ਜੋਤ ਨੂੰ ਦੇ ਦੇਣਾ ਵਾ, ਇਹ ਗੱਲ ਚੰਗੀ ਹੈ?
ਤੇ ਜੇ ਜੋਤ ਸਾਂਭੇਗੀ ਤੇ ਫਿਰ ਜੋਤ ਨੂੰ ਹੀ ਦੇਣਾ ਆ।
ਤੇ ਮੈਂ ਤਾਂ ਸਾਂਭਦਾ ਨਹੀਂ ਹਨਾ।
ਰੋ ਰੋ ਕੇ ਤੁਸੀਂ ਸੱਚੇ ਹੋਣ ਡੇ ਆ, ਨਾਲੇ ਸਾਡੀ ਬੇਇੱਜ਼ਤੀ ਕਰਵਾਉਣ ਡੇ। ਕੋਈ ਰਿਸ਼ਤੇਦਾਰ ਰਹਿ ਗਿਆ ਨਾ ਤੇ ਉਹਨਾਂ ਨੂੰ ਵੀ ਸੱਦ ਲਓ।
ਬੇਇੱਜ਼ਤੀ ਤੇ ਕਰਾਉਣੀ ਹੈ ਜਦੋਂ ਕੰਮ ਹੀ ਤੁਸੀਂ ਇਦਾਂ ਦੇ ਕਰਦੇ ਜੇ।
ਜੀ ਮਾਵਾਂ ਦੀਆਂ ਕੀ ਰਲੀਆਂ ਚੁਗਦੀਆਂ ਰਹਿੰਦੀਆਂ ਵਾਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਸੇਵਾ ਕਰਤੀ ਆ ਤੇ ਨਾਲ ਹੀ ਮੈਂ ਤੇਰੇ ਡੈਡੀ ਨੂੰ ਵੀ ਕਹਿਤਾ ਵਾ। ਜੇ ਮੁੰਡਾ ਨਹੀਂ ਸੀ ਜਾਂਦਾ, ਜਿਨ੍ਹਾਂ ਨੂੰ ਨਾਲ ਲੈ ਕੇ ਇੱਥੇ ਆਈ ਸੀ ਉਹਨਾਂ ਨੂੰ ਨਾਲ ਲੈ ਕੇ ਗੁਰਦਾਸਪੁਰ ਚਲ ਜਾਂਦੀ।
ਡੈਡੀ ਜੀ, ਮੰਮੀ ਜੀ ਵੀ ਐਵੇਂ ਕਰੀ ਜਾਂਦੇ ਆ। ਚਲੋ ਜੇ ਹਜ਼ਾਰ ਦੋ ਹਜ਼ਾਰ ਲੱਗ ਵੀ ਗਿਆ ਹੋਊਗਾ ਤੇ ਆਪਣੇ ਹੀ ਆ, ਕਿਹੜੇ ਬਗਾਨੇ ਆ ਉਹ?
ਮਾਂ ਆਪਣੀ ਨੂੰ ਨਾ ਮੇਰੇ ਕੋਲੋਂ ਤੋਂ ਲਾਓ।
ਕੋਈ ਨਹੀਂ, ਮੈਂ ਜੋਬਨ ਨਾਲ ਕਰਕੇ ਨਾ ਗੱਲ ਤੇ ਕਹਿ ਦੇਣਾ ਉਹਨੂੰ ਵੀ ਮੰਮੀ ਨੂੰ ਦੱਸ ਦੇ।
ਤੈਨੂੰ ਨਹੀਂ ਪਤਾ, ਤੂੰ ਮੈਨੂੰ ਇੱਕ ਵਾਰ ਨਹੀਂ ਪੁੱਛਿਆ ਵੀ ਮੰਮੀ ਜੋਤ ਦੀ ਮੰਮੀ ਆਈ ਆ, ਦਵਾਈ ਲੈਣ ਜਾਣਾ ਵਾ, ਚਲ ਜਾ ਨਾਲ ਮੈਂ।